ਸਾਲ ਤੋਂ ਓਕੇ ਇਫ ਯੂ ਆਰ ਨਾਟ ਓਕੇ ਸਮ ਟਾਈਮ ਤੇ ਸਾਡੇ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਕੁਵਾਰ ਰਾਹੁਲ ਜੀ ਔਰ ਚਾਲੀਨ ਮਿਤਰਾ ਜੀ ਔਰ ਇੱਕ ਨਵੀਂ ਜਿਹੜੀ ਮੈਂਟਰਲ ਹੈਲਥ ਪਾਲਸੀ ਆ ਇਹ ਬਿਲਕੁਲ ਜਿਹੜੀ ਇਨਕਲੂਸਿਵ ਹੈ ਇਹਦੇ ਕਾਰਨ ਕੀ ਹੈ ਕਿ ਸਾਨੂੰ ਨਵੀਂ ਮੈਂਟਰਲ ਹੈਲਥ ਪਾਲਸੀ ਕਿਉਂ ਲੈ ਕੇ ਆਣੀ ਪਈ ਇੱਕ ਤਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਚੈਲੰਜ ਜਿਵੇਂ ਪਹਿਲਾ ਆਪਰੇਸ਼ਨ ਸੰਦੂਰ ਹੋਇਆ ਤਾਂ ਬਾਰਡਰ ਦੇ ਦੋਨੋਂ ਪਾਸੇ ਲੋਕਾਂ ਨੂੰ ਸਟ्रेस ਹੁੰਦਾ ਉਹਦੇ ਨਾਲ ਵੀ ਤੇ ਜਦੋਂ ਡਰੋਨਸ ਤੁਰੀਆਂ ਫਿਰਦੀਆਂ ਹੋਣ ਸਮਾਨ ਦੇ ਵਿੱਚ ਜਦੋਂ ਉੱਪਰੋਂ ਮਾਰਟਰਸ गिर ਰਹੇ ਹੋਣ ਤੇ ਉਸ ਹਾਲਾਤ ਦੇ ਵਿੱਚ ਵੀ ਆਪਣੇ ਲੋਕ ਕੰਮ ਕਰ ਰਹੇ ਹੋਣ ਉਸ ਤੋਂ ਬਾਅਦ ਜਿਹੜਾ ਬੜੇ ਐਡਵਾਂਸ ਸਟੇਟਿੰਗ ਮੈਂ ਕਹੂੰਗਾ ਕਿ ਸਭ ਤੋਂ ਭੜੇ ਅੱਜ ਤੱਕ ਦੇ ਜਿਹੜੀ ਮੇਰੀ ਮੈਮਰੀ ਦੇ ਵਿੱਚ ਕਿਉਂਕਿ ਮੈਂ 1980 1988 1993 ਸਾਰੇ ਹੜ੍ਹਾਂ ਦੇ ਵਿੱਚ ਕਸ਼ਮੀਰ ਦੇ ਵਿੱਚ ਵੀ ਕੰਮ ਕੀਤਾ ਬਟ ਇੰਨਾ ਲੰਬਾ ਸਮਾਂ ਹੜ੍ਹ ਚੱਲਣ ਵਾਲੇ ਹੜ੍ਹ ਮੈਂ ਨਹੀਂ ਦੇਖੇ ਕਦੇ ਇੰਨੇ ਜ਼ਿਆਦਾ ਐਡਵਾਂਸ ਸਟੇਟਿੰਗ ਹੜ੍ਹ ਜਿਹੜੇ ਆ ਜਿਹਦੇ ਵਿੱਚ ਇੰਨਾ ਜ਼ਿਆਦਾ ਡੈメージ ਹੋਇਆ ਹੋਵੇ ਤੇ ਇਸ ਵਾਰੀ ਦਾ ਜਿਹੜਾ ਵਰਲਡ ਹੈਲਥ ਮੈਂਟਲ ਡੇ ਆ ਉਹਦਾ ਥੀਮ ਵੀ ਇਹੀ ਆ ਕਿ ਜਿਹੜੀ ਮੈਂਟਲ ਹੈਲਥ ਹੈ ਇਨ ਕੈਟਾਸਟ੍ਰੋਫੀ ਐਂਡ ਨੈਚੁਰਲ ਡਿਜ਼ਾਸਟਰਸ ਦੁਨੀਆ ਦੇ ਵਿੱਚ ਤਕਰੀਬਨ ਤਕਰੀਬਨ ਜਿਹੜੇ 13 ਕਰੋੜ ਲੋਕ ਆ ਉਹ ਡਿਸਪਲੇਸਡ ਆ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੈਟਾਸਟ੍ਰੋਫੀ ਆਪਾਂ ਕਹਿ ਸਕਦੇ ਹਾਂ ਜੋ ਗਜ਼ਾ ਵਿੱਚ ਹੋ ਰਿਹਾ ਉਹ ਕੈਟਾਸਟ੍ਰੋਫੀ ਆ ਜੋ ਜਲ ਰੇਨ ਚੋਰਿਆ ਕੈਟਾਸਟ੍ਰਫੀਆ اور ਜੋ ਪੰਜਾਬ ਦੇ ਵਿੱਚ ਹੋਇਆ ਉਹ ਇੱਕ ਵਰਸਟ ਕਾਈਂਡ ਆਫ ਨੇਚਰਲ ਡਿਜ਼ਾਸਟਰ ਹੈ। ਤੇ ਇਹੋ ਜਿਹੇ ਹਾਲਾਤ ਵਿੱਚ ਜਦੋਂ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜੇ ਜਿਵੇਂ ਲੋਕਾਂ ਦੀ ਫਸਲ ਤਾਂ ਗਈ ਨਾਲ ਜ਼ਮੀਨ ਵੀ ਚਲੀ ਗਈ। ਜਾਂ ਤਾਂ ਜ਼ਮੀਨ ਰੁੜ ਗਈ ਤੇ ਜਾਂ ਉਹਦੇ ਉੱਪਰ ਸੈਂਡ ਇੰਨੀ ਜ਼ਿਆਦਾ ਆ ਗਈ ਕਿ ਉਹਦੇ 'ਚ ਫਸਲ ਨਹੀਂ ਹੋਏਗੀ ਉਹ ਫਰਟਾਈਲ ਨਹੀਂ ਰਹੇਗੀ ਉਹਨੂੰ ਦੁਬਾਰਾ ਤੋਂ ਮਿਹਨਤ ਕਰਨੀ ਪਵੇਗੀ। ਤੇ ਜਦੋਂ ਬੰਦਾ ਘਰ ਜਾਂਦਾ ਉਹਦਾ ਘਰ ਜਾਂगिर ਗਿਆ ਜਾਂ ਡੈਮੇਜ ਹੋ ਗਿਆ ਘਰ ਦਾ ਸਮਾਨ ਖਰਾਬ ਹੋ ਗਿਆ। ਤੇ ਜਿਹੜੇ ਉਹਦੇ ਦਦਾਰੂ ਪਸ਼ੂ ਸੀ ਜੋ ਉਹਦੇ ਬੱਚਾ ਨੂੰ ਨਿਊਟ੍ਰੀਸ਼ਨ ਦਿੰਦੇ ਸੀ ਉਹ ਵੀ ਚਲੀ ਗਈ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜੀ ਮੈਂਟਲ ਹੈਲਥ ਹੈ ਉਹਦੇ ਬਾਰੇ ਉਹਦੀ ਇੰਪੋਰਟੈਂਸ ਬਹੁਤ ਵੱਧ ਜਾਂਦੀ ਹੈ। ਵੈਸੇ ਵੀ ਸਾਡੇ ਗੁਰੂਆਂ ਨੇ ਸਾਨੂੰ ਜਿਹੜਾ ਗੁਰੂ ਮੰਤਰ ਦਿੱਤਾ ਹੈ ਵੀ ਚੜ੍ਹਦੀ ਕਲਾ ਜਿਹੜਾ ਸ਼ਬਦ ਹੈ ਇਹਦਾ ਅੰਗਰੇਜ਼ੀ 'ਚ ਤੁਹਾਨੂੰ ਇਹਦੇ ਬਰਾਬਰ ਦਾ ਸ਼ਬਦ ਨਹੀਂ ਮਿਲੇਗਾ ਕਿ ਹਮੇਸ਼ਾ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਚੜ੍ਹਦੀ ਕਲਾ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਸੁੱਖ-ਦੁੱਖ ਦੋਨਾਂ ਦੇ ਵਿੱਚ ਹੀ ਚੜ੍ਹਦੀ ਕਲਾ 'ਚ ਰਹਿੰਦੇ ਹੋ। ਔਰ ਬਾਣੀ ਦੇ ਵਿੱਚ ਵੀ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਨ ਸੋ ਜਦੋਂ ਅਸੀਂ ਛੋਟੇ ਹੁੰਦੇ ਸੀ ਪੜ੍ਹਦੇ ਸੀ ਸਾਨੂੰ ਕਹਿੰਦੇ ਸੀ ਵੀ ਜਿਹੜੀ ਹੈਲਦੀ ਬਾਡੀ ਹੈ ਜ਼ਰੂਰੀ ਹੈ ਹੈਲਦੀ ਮਾਈਂਡ ਵਾਸਤੇ ਬਟ ਹੁਣ ਜਿਹੜੀ ਸਾਇੰਸ ਆਵੇ ਇਸ ਨਤੀਜੇ ਤੇ ਪਹੁੰਚੀ ਆ ਕਿ ਹੈਲਦੀ ਮਾਈਂਡ ਹੋਣਾ ਜ਼ਿਆਦਾ ਜ਼ਰੂਰੀ ਆ ਬਾਡੀ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਵੀ ਤਾਂ ਉਹ ਠੀਕ ਹੋ ਜਾਂਦੀ ਆ ਕਿਉਂਕਿ ਬਹੁਤ ਸਾਰੀਆਂ ਅਨਲਿਸਿਸ ਤੁਸੀਂ ਵੀ ਜਿਹੜੇ ਤੁਹਾਡੀ ਜੋਬ ਵੀ ਕਾਫੀ ਸਟ्रेसਫੁਲ ਆ ਤੁਹਾਨੂੰ ਵੀ ਸਿਰਦਰਦ ਮਾਈਗਰੇਨ ਹੁੰਦੀ ਹੋएगी ਸਟ्रेस ਕਈ ਵਾਰੀ ਬਰਨਿੰਗ ਹੁੰਦੀ ਹੋएगी ਚਾਹੇ ਤੁਹਾਡਾ পেট ਹੋਵੇ ਕਈ ਵਾਰੀ ਜਦੋਂ ਤੁਸੀਂ ਸਟ्रेस ਵਿੱਚ ਹੁੰਦੇ ਹੋ ਤੁਹਾਨੂੰ ਸਾਹ ਵੀ ਤੇਜ਼ ਆਣ ਲੱਗ ਜਾਂਦਾ ਹੈ ਹਾਰਟ ਰੇਟ ਵੱਧ ਜਾਂਦਾ ਹੈ ਉਹ ਇਹ ਸਾਰੇ ਸਟ्रेस ਦੇ ਸਾਈਨ ਹੈ ਔਰ ਕੁਝ अमाउंट ਆਫ ਸਟ्रेस ਜਿਹੜਾ ਹੈਗਾ ਕੋਈ ਐਂਗਜ਼ਾਇਟੀ ਥੋੜਾ ਮੋਟਾ ਫੀਅਰ ਥੋੜੀ ਮੋਟ ਕਦੇ ਸੈਡ ਹੋਣਾ ਕਦੇ ਉਦਾਸ ਹੋਣਾ ਕਦੇ ਰੋਣਾ ਇਹ ਸਾਰੀਆਂ ਨਾਰਮਲ ਇਮੋਸ਼ਨ ਹੈ ਜ਼ਰੂਰੀ ਵੀ ਆ ਇਹ ਜ਼ਰੂਰੀ ਵੀ ਆ ਸਾਰੇ ਤੇ ਇਹਦੇ ਵਿੱਚ ਪੰਜਾਬ ਦੇ ਵਿੱਚ ਖਾਸ ਹਾਲਾਤ ਇਹ ਹੈਗਾ ਕਿ ਪੰਜਾਬ ਦੇ ਵਿੱਚ ਇੱਕ ਤਾਂ ਹਾੜਾਂ ਦੀ ਮਾਰ ਇਸ ਤੋਂ ਵਾਏ ਪੰਜਾਬ ਨੂੰ ਮੈਂ ਕਹੂੰਗਾ ਕਿ ਨਸ਼ਿਆਂ ਦੀ ਮਾਰ ਤੁਸੀਂ ਦੇਖੋ ਪੰਜਾਬ ਦੇ ਵਿੱਚ ਇੱਕ ਪਾਸੇ ਹੜ ਆਏ ਹੋਏ ਆ ਦੂਜੇ ਪਾਸੇ ਜਿਹੜੇ ਦੂਜੇ ਬੰਦੇ ਆ ਗਏ ਆ ਉਹ ਸਾਡੇ ਕੁਝ ਬਾਰਡਰ ਦੇ ਉਸ ਪਾਰ ਕੁਝ ਅੰਦਰ ਵੀ ਜਿਹੜੇ ਸਮਗਲਿੰਗ ਕਰਨ ਲੱਗੇ ਹੋਏ ਆ ਨਸ਼ਿਆਂ ਦੀ ਉਧਰੋਂ ਡਰੋਨਸ ਭਰ ਭਰ ਕੇ ਆ ਰਹੀਆਂ ਕੁਝ ਇਧਰੋਂ ਵੀ ਇਧਰੋਂ ਵੀ ਆ ਰਹੀਆਂ ਜਿਹੜੀਆਂ ਆਪਣੀਆਂ ਚਾਹੇ ਪੋਰਟ ਹੋਵੇ ਚਾਹੇ ਜਿਹੜੀ ਤੁਹਾਡੀ ਮਹਾਰਾਸ਼ਟਰ ਤੋਂ ਗੁਜਰਾਤ ਤੋਂ ਸੋ ਇਹ ਸਪੈਸ਼ਲ ਸਰਕਮਸਟੈਂਸਸ ਹੈ ਕਿ ਜਿਹੜਾ ਹਾਈ ਰੇਟ ਜਿਹਨੂੰ ਅਸੀਂ ਕਹਿੰਦੇ ਆ ਜਿਹੜਾ ਸਾਨੂੰ ਬਲੇਮ ਕਰਦੇ ਆ ਜਿਹੜੇ ਬੰਦੇ ਸਮਗਲਿੰਗ ਕਰਾਉਂਦੇ ਆ ਦੂਜੇ ਕਰਾਉਂਦੇ ਆ ਉਹੀ ਉਹੀ ਸਾਰੇ ਸਾਨੂੰ ਬਲੇਮ ਕਰਦੇ ਆ ਪੰਜਾਬ ਨੂੰ ਇਸੇ ਤਰ੍ਹਾਂ ਹੁਣ ਜਿਹੜਾ ਰੀਸੈਂਟਲੀ ਇੱਕ ਹੋਰ ਡਿਵੈਲਪਮੈਂਟ ਹੋਈ ਆ ਕਿ ਆਪਣੇ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਉਹ ਡਿਪੋਰਟ ਕੀਤੇ ਜਾ ਰਹੇ ਆ ਪਾਰਟਿਕੁਲਰਲੀ ਯੂਐਸਏ ਤੋਂ ਕੁਝ ਹੋਰ ਕੰਟਰੀਜ਼ ਤੋਂ ਵੀ ਖਾਸ ਕਰਕੇ ਯੂਐਸਏ ਤੋਂ ਔਰ ਉਹਨਾਂ ਨੂੰ ਬੜੇ ਇੱਕ ਹਿਊਮਿਲੇਟਿੰਗ ਤਰੀਕੇ ਦੇ ਨਾਲ ਕਿਉਂਕਿ ਉਹ ਬੰਦੇ ਜਿਹੜੇ ਸੀਗੇ ਇਹ ਬੜੀ ਪੁਰਾਣੀ ਮਤਲਬ ਕੋਈ ਨਵੀਂ ਨਹੀਂ ਹੈ ਕਿ ਜਿਹੜਾ ਮਤਲਬ ਪ੍ਰਵਾਸੀ ਹੋਣਾ ਜਾਂ ਲੋਕ ਬਿਹਤਰ ਐਵੇਨਿਊਜ਼ ਵਾਸਤੇ ਲੋਕ ਜਾਂਦੇ ਰਹਿੰਦੇ ਆ ਮਾਈਗ੍ਰੇਸ਼ਨ ਬੜੀ ਪੁਰਾਣੀ ਜਦੋਂ ਉਹਦੀ ਦੁਨੀਆ ਬਣੀ ਆ ਉਦੋਂ ਤੋਂ ਮਾਈਗ੍ਰੇਸ਼ਨ ਹੋ ਰਹੀ ਆ ਲੇਕਿਨ ਜਿਸ ਤਰ੍ਹਾਂ ਹਿਊਮਿਲੇਟ ਕਰਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਉਹਦੇ ਨਾਲ ਵੀ ਜਿਹੜੀਆਂ ਮੈਂਟਲ ਡਿਸਆਰਡਰ ਆ ਵਧਣਗੇ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਦੇ ਨਾਲ ਸਟਿਗਮਾ ਟੈਸਟ ਹੈ ਜਦੋਂ ਕਿਸੇ ਨੂੰ ਕੋਈ ਮੈਂਟਲ ਡਿਸਆਰਡਰ ਹੁੰਦੀ ਆ ਤੇ ਉਹ ਕਿਸੇ ਨੂੰ ਦੱਸਦਾ ਨਹੀਂ ਹੈ ਪੀਪਲ ਸਫਰ ਇਨ ਸਾਇਲੈਂਸ ਤੁਸੀਂ ਦੇਖਿਆ ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਵੀ ਆਪਣੀਆਂ ਸਟੋਰੀਜ਼ ਸ਼ੇਅਰ ਕੀਤੀਆਂ ਤੇ ਉਹਦੇ ਵਾਸਤੇ ਪੰਜਾਬ ਸਰਕਾਰ ਨੂੰ ਇਸ ਕਰਕੇ ਜਿਹੜੀ ਇਹ ਸਾਰਾ ਇਹਦੀ ਬੈਕਗ੍ਰਾਉਂਡ ਸੀ ਪਿਆਸੀ ਜਿਹੜੀ ਆ ਗਈ ਆ ਉਹਦੇ ਚ ਅਸੀਂ ਜਿਹੜੀ ਵਿਜ਼ਨ ਹੈ ਵੀ ਇੱਕ ਤਾਂ ਇਹਦੀ ਯੂਨੀਵਰਸਲ ਅਵੇਲੇਬਿਲਟੀ ਹੋਣੀ ਚਾਹੀਦੀ ਹੈ ਉਹਦੇ ਵਾਸਤੇ ਜ਼ਰੂਰੀ ਹੈ ਕਿ ਉਹਨੂੰ ਪ੍ਰਾਇਮਰੀ ਹੈਥ ਦੇ ਨਾਲ ਨੇ ਟੈਗਰੇਟ ਕੀਤਾ ਜਾਵੇ ਇਹ ਜਿਵੇਂ ਬੰਦਾ ਮੋਹੱਲਾ ਕਲੀਨਿਕਸ ਜਾਂਦਾ ਇਸ ਪੈਸੇ ਜਾਂਦਾ ਹੈ ਸਰਕਾਰੀ ਹਸਪਤਲ ਜਾਂਦਾ ਹੈ ਸੋ ਜਿੰਨਾ ਵੀ ਸਾਡਾ ਸਟਾਫ ਹੈ ਚਾਹੇ ਉਹ ਸੀਐਚਓ ਹੈ ਮੈਡੀਕਲ ਆਫਸਰ ਹੈ ਨਰਸਿੰਗ ਸਟਾਫ ਹੈ ਜਿੰਨਾ ਵੀ ਆ ਦੇ ਸ਼ੁੱਡ ਬੀ ਅਵੇਅਰ ਕਿ ਮੈਂਟਲ ਡਿਸਆਰਡਰ ਵੀ ਹੁੰਦੇ ਆ ਉਹਦੇ ਲੱਛਣ ਕੀ ਆ ਤੇ ਉਹਦੀਆਂ ਛੋਟੀਆਂ-ਮੋਟੀਆਂ ਜੜੀਆਂ ਪ੍ਰੋਬਲਮ ਆ ਉਥੇ ਮੈਨੇਜ ਕੀਤੀਆਂ ਜਾ ਸਕਦੀਆਂ ਜਦੋਂ ਤੁਸੀਂ ਉਹਨੂੰ ਪ੍ਰਾਇਮਰੀ ਹੈਲਥ ਕੇਅਰ ਦੇ ਨਾਲ ਟਾਰਗੇਟ ਕਰ ਦੋਗੇ ਤਾਂ ਉਹਦੇ ਚ ਸਟਿਗਮਾ ਵਾਲਾ ਇਸ਼ੂ ਜਿਹੜਾ ਹੈ ਉਹ ਘੱਟ ਹੋਏਗਾ ਤੇ ਕਿ ਬੰਦੇ ਨੂੰ ਇਹ ਨਹੀਂ ਹੋਏਗਾ ਕਿ ਮੈਂ ਸੈਕਟਰੀ ਦੇ ਡਾਕਟਰ ਕੋਲ ਜਾ ਰਿਹਾ ਲੋਕ ਕੀ ਕਹਿਣਗੇ ਜੇ ਪਾਰਟਿਕੁਲਰਲੀ ਸਟਿਗਮਾ ਇਜ਼ ਹਾਇਰ ਫਾਰ ਔਰਤਾਂ ਔਰਤਾਂ ਵਾਸਤੇ ਜ਼ਿਆਦਾ ਮੁਸ਼ਕਲ ਹੁੰਦਾ ਉਹਨਾਂ ਨੂੰ ਮਤਲਬ ਇਹਨੂੰ ਫੇਸ ਕਰਨਾ ਸੋ ਇਹਦੇ ਵਾਸਤੇ ਇਟਸ ਅ ਮੈਟਰ ਆਫ ਇਕੁਇਟੀ ਜਸਟਿਸ ਜਿਵੇਂ ਡੋਮੈਸਟਿਕ ਵਾਇਲੈਂਸ ਹੋ ਗਈ ਤੁਹਾਡਾ ਇਹ ਵੀ ਇੱਕ ਮੈਂਟਲ ਡਿਸਆਰਡਰ ਹੈ ਉਹਨੂੰ ਵੀ ਜਿਹੜਾ ਹੈਗਾ ਔਰਤਾਂ ਵਾਸਤੇ ਜੇ ਐਕਸੈਸੀਬਲ ਹੋਏਗੀ ਜੇ ਆਮ ਪ੍ਰਾਇਮਰੀ ਹੈਲਥ ਕੇਅਰ ਚ ਅਵੇਲੇਬਲ ਹੋਏਗੀ ਦੈਨ ਸ਼ੀ ਕੈਨ ਗੈਟ ਗੈਟ ਦਾ ਗਾਈਡੈਂਸ ਕਿ ਹਾਊ ਟੂ ਕੋਪ ਵਿਦ ਦਾ ਸਿਚੁਏਸ਼ਨ ਈਵਨ ਸਕੂਲਾਂ ਦੇ ਵਿੱਚ ਬੱਚਿਆਂ ਵਾਸਤੇ ਉਹਨਾਂ ਦੇ ਇਗਜ਼ਾਮ ਆਣਗੇ ਇੰਟਰਵਿਊ ਹੋਏਗੀ ਹੋਰ ਜਿਹੜੇ ਸਟ्रेसफुल ਪੀਰੀਅਡ ਆਣਗੇ ਉਹਦੇ ਨਾਲ ਕਿਸ ਤਰ੍ਹਾਂ ਕੋਪ ਕਰਨਾ ਜ਼ਰੂਰੀ ਆ ਕਿ ਉਹਨੂੰ ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਇਹਦੇ ਬਾਰੇ ਐਜੂਕੇਸ਼ਨ ਦਿੱਤੀ ਜਾਵੇ ਇਹਦਾ ਮਕਸਦ ਜਿਹੜਾ ਹੈਗਾ ਉਹ ਹੈਗਾ ਕਿ ਜਿਹੜੀ ਬਿਮਾਰੀ ਘਟੇ ਲੋਕ ਉਹਦੀ ਪ੍ਰੋਡਕਟਿਵਿਟੀ ਵਧੇਗੀ ਸਟਿਗਮਾ ਨੂੰ ਫਾਈਟ ਕਰਨਾ ਇਹਨੂੰ ਪਲੱਸ ਜਿਹੜੇ ਬਾਕੀ ਦੇ ਡਿਪਾਰਟਮੈਂਟਾਂ ਜਿਵੇਂ ਡਿਪਾਰਟਮੈਂਟ ਆਫ ਔਮਨ ਐਂਡ ਚਾਈਲਡ ਡਿਵੈਲਪਮੈਂਟ ਆ ਜਿਹਨੂੰ ਅੱਜਕੱਲ ਜਿਹੜਾ ਹੈਗਾ ਸੋਸ਼ਲ ਜਸਟਿਸ ਐਂਡ ਏਂਪਾਵਰਮੈਂਟ ਵੀ ਕਹਿੰਦੇ ਆ ਸੈਂਟਰ ਦੇ ਵਿੱਚ ਆਪਣੇ ਔਮਨ ਐਂਡ ਚਾਈਲਡ ਡਿਵੈਲਪਮੈਂਟ ਆ ਇਸੇ ਤਰ੍ਹਾਂ ਪੁਲਿਸ ਦੇ ਨਾਲ ਮਿਲ ਕੇ ਅ ਪੁਲਿਸ ਵਾਲੇ ਸਾਨੂੰ ਅ ਅਕਸਰ ਜਿਹੜੇ ਖਾਸ ਕਰਕੇ ਡਰੱਗ ਰਿਲੇਸ਼ਨ ਦੇ ਵਿੱਚ ਸਾਨੂੰ ਦੱਸ ਦਿੰਦੇ ਆ ਕਿ ਕਿੱਥੇ ਕਿੱਥੇ ਲੋਕ ਜ਼ਿਆਦਾ ਨਸ਼ਾ ਕਰਦੇ ਆ ਉਹਨਾਂ ਕੋਲ ਆਪਣਾ ਇੱਕ ਫੀਡਬੈਕ ਆਂਦੀ ਆ ਸਾਡੀ ਆਪਣੀ ਫੀਡਬੈਕ ਆਂਦੀ ਆ ਔਮਨ ਐਂਡ ਮਤਲਬ ਅਲੱਗ-ਅਲੱਗ ਡਿਪਾਰਟਮੈਂਟ ਆ ਐਜੂਕੇਸ਼ਨ ਵਾਲਿਆਂ ਨਾਲ ਮਿਲ ਕੇ ਜਿਹੜੇ ਬੱਚੇ ਔਰ ਜਿਹੜੇ ਬੱਚੇ ਆ ਉਹਨਾਂ ਨੂੰ ਉਹਦੇ ਵਿੱਚ ਸਪੈਸ਼ਲ ਕੋਰਸ ਜਿਵੇਂ ਮਲੀਸ਼ ਸੋਧਿਆ ਜੀ ਨੇ ਦਿੱਲੀ ਦੇ ਵਿੱਚ ਹੈਪੀਨੈਸ ਕਰਿਕੂਲਮ ਸ਼ੁਰੂ ਕੀਤਾ ਬੱਚਿਆਂ ਨੂੰ ਜਿਹੜਾ ਹੈਗਾ एग्जाम ਸਟ्रेस ਨਾਲ ਕਿੱਦਾਂ ਡੀਲ ਕਰਨਾ ਉਹਦੇ ਵਾਸਤੇ ਤੋਂ ਇਹ ਮਾਨ ਸਾਹਿਬ ਨੇ ਜਿਹੜਾ ਮਿਸ਼ਨ ਰੰਗਲਾ ਪੰਜਾਬ ਜਾਂ ਮਿਸ਼ਨ ਚੜਦੀ ਕਲਾ ਉਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਸਮਾਜ ਹੈ ਉਹ ਮੈਂਟਲ ਹੈਲਥ ਉਹਨਾਂ ਦੀ ਬਹੁਤ ਅੱਛੀ ਹੋਣੀ ਚਾਹੀਦੀ ਹੈ ਉਹਨਾਂ ਨੂੰ ਸਟ्रेस ਨਾਲ ਕੋਪ ਕਰਨਾ ਆਉਣਾ ਚਾਹੀਦਾ ਮਤਲਬ ਜਦੋਂ ਕੋਈ ਬੰਦਾ ਬੁਰੇ ਫੇਸ ਚੋਂ ਲੰਘ ਰਿਹਾ ਹੁੰਦਾ ਉਦੋਂ ਇਹ ਜ਼ਰੂਰੀ ਹੈ ਕਿ ਉਹ ਆਪਣੇ ਦੋਸਤਾਂ ਦੇ ਨਾਲ ਇਹਦਾ ਇੱਕ ਕਈ ਫਾਰਮੂਲੇ ਹੁੰਦੇ ਆ ਉਹਦੇ ਇੱਕ ਤਾਂ ਹੁੰਦਾ ਵੀ 8 ਘੰਟੇ ਤੁਹਾਨੂੰ ਨੀਂਦ ਵਧੀਆ ਆਣੀ ਚਾਹੀਦੀ ਆ ਤੇ 8 ਘੰਟੇ ਤੁਸੀਂ ਦਿਵਾ ਕੇ ਕੰਮ ਕਰਨਾ ਤੇ 8 ਘੰਟੇ ਜਿਹੜੇ ਹੈਗੇ ਆ ਤੁਸੀਂ ਉਹ ਫੈਮਲੀ ਨਾਲ ਫਰੈਂਡਸ ਨਾਲ ਜਾਂ ਤੁਸੀਂ ਫੇਥ ਕਹ ਲਓ ਆਪਣਾ ਜੇ ਤੁਹਾਡਾ ਕੋਈ ਹੈਗਾ ਤੁਸੀਂ ਕੋਈ ਪਾਠ ਪੂਜਾ ਕੀਤੀ ਆ ਇਦੇ ਬਾਰੇ ਸਰਜੀਤ ਪਾਤਰ ਨੇ ਕਿਹਾ ਸੀ ਜਿਹੜਾ ਦਿਲ ਹੁੰਦਾ ਨਾ ਵੀ ਆਪਾਂ ਜਿਹੜਾ ਗਮ ਹੁੰਦਾ ਵੀ ਇਹਨੂੰ ਕਹਿੰਦਾ ਹੁੰਦਾ ਵੀ ਜੇ ਇਹਨੂੰ ਖੋਲ ਲਈਏ ਜੇ ਦਿਲ ਨੂੰ ਖੋਲ ਲਈਏ ਔਜ਼ਾਰਾਂ ਦੇ ਨਾਲ ਤਾਂ ਫਿਰ ਨਹੀਂ ਖੋਲਣਾ ਪੈਂਦਾ ਔਜ਼ਾਰਾਂ ਦੇ ਨਾਲ ਸੋ ਇਹਨੂੰ ਜਰੂਰ ਮਿਲ ਕੇ ਜਿਹੜਾ ਤੁਸੀਂ ਮਿਲਦੇ ਹੋ ਉਹਨੂੰ ਮਿਲ ਕੇ ਖੋਲ ਲੈਣਾ ਚਾਹੀਦਾ ਔਰ ਸ਼ੇਅਰ ਕਰਨਾ ਚਾਹੀਦਾ ਜੇ ਤੁਸੀਂ ਐਫ ਯੂ ਆਰ ਫੀਲਿੰਗ ਲੋ ਤੁਹਾਨੂੰ ਉਦਾਸ ਫੀਲ ਕਰਦੇ ਹੋ ਕਿਸੇ ਵੇਲੇ which is normal human reaction ਮਤਲਬ ਹਾਂਜੀ ਡਾਕਟਰ ਸਾਹਿਬ ਜੀ ਉਹ ਐਸਾ ਲਿੰਕ ਹੈ ਵੀ ਕਿ ਆਪਾਂ ਗੱਲ ਕਰ ਲੈਨੇ ਆ ਪਰ ਅੱਜ ਦੀ ਗੱਲ ਤੇ